ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਤਲਵੰਡੀ ਸਾਬੋ ਬਲਵੀਰ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਟਰੈਕਟਰ ਹੁੰਦਾ, ਆਇਸ਼ਰ ਹੀ ਜ਼ਿਆਦਾ ਹੁੰਦੇ ਨਾ।
ਚਾਰ ਆਸੇ ਦੋ ਸਤਾਰਾਂ।
ਤੇ ਬਾਕੀ ਸਾਰਿਆਂ ਨੂੰ ਭਰਾ ਮੇਰੇ ਨਵੇਂ ਸਾਲ ਦੀਆਂ ਲੱਖ ਲੱਖ ਪਹਿਲਾਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਵੀਰ ਬਣ ਕੇ। ਤੇ ਅੱਜ ਤੁਹਾਨੂੰ ਬਲਵੀਰ ਸਿੰਘ ਨਾਲ ਮਿਲਾਉਂਦੇ ਆ, ਬਾਈ ਕੋਲੇ ਆਇਸ਼ਰ ਹੀ ਹੁੰਦੇ ਆ ਵੱਧ ਜ਼ਿਆਦਾ ਤਾਂ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਜੀ।
ਹਾਂਜੀ ਹਾਂਜੀ।
ਹਾਂਜੀ, ਆਪਣੇ ਕੋਲ ਚਾਰ ਆਸੇ ਆ ਤੇ ਦੋ ਸੱਤ ਸੌ ਪੈਂਤੀ ਆ।
ਹਾਂਜੀ, ਚਾਰ ਆਸੇ ਤੇ ਦੋ ਸੱਤ ਸੌ ਪੈਂਤੀ, ਪੂਰੇ ਘੈਂਟ ਟਰੈਕਟਰ ਹੁੰਦੇ ਆ ਬਾਈ ਕੋਲੇ।
ਹਾਂਜੀ,
ਤੇ ਪਹਿਲਾਂ ਇਹਦੇ ਬਾਰੇ ਦੱਸੋ ਜੀ।
ਇਹ ਜੀ ਚੁਰਾਨਵੇਂ ਮਾਡਲ ਆ ਜੀ, ਪੰਜਾਬ ਦਾ ਪੀ ਬੀ ਚੁਤਾਲੀ ਨੰਬਰ ਆ।
ਹਾਂਜੀ, ਪੰਜਾਬ ਨੰਬਰ ਹੈ ਜੀ।
ਹਾਂ, ਟਾਇਰ ਮਗਲੇ ਦਾ ਘਸਿਆਂ ਵਰਗੇ ਆ, ਮੂਹਰਲੇ ਹੈਗੇ ਨੇ ਚਾਲੀ ਪੰਤਾਲੀ ਪੈਸੇ।
ਠੀਕ ਹੈ। ਹਾਂਜੀ
ਉਹ ਜੇ ਰੇਟ 'ਚ ਦੇ ਦਿਆਂਗੇ, ਲੈਣ ਦੇਣ ਦਾ ਹਾਂ ਜਾਂ ਨਾ, ਮੁੜ ਕੇ ਨਹੀਂ ਘਟਣਾ।
ਹਾਂਜੀ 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 ਹਾਂਜੀ।
ਫਿਕਸ ਰੇਟ ਆ ਪਚੱਤਰ ਹਜ਼ਾਰ ਦਾ।
ਪਚੱਤਰ ਹਜ਼ਾਰ।
ਹਾਂ, ਇੰਜਨ ਕਹਿੰਦਾ ਪੂਰਾ ਵਧੀਆ, ਬੈਟਰੀ ਡੈਡ ਆ।
ਤੇ ਇੰਜਨ ਗੇਅਰ ਦਾ ਵਧੀਆ ਜੀ। ਅੱਛਾ ਜੀ।
ਇੱਕ ਗੇੜਾ ਦਵਾ ਦੇ ਜਲਦੀ ਮਾੜਾ ਜਿਹਾ, ਛੋਟੀ ਵੀਡੀਓ ਬਣਾਵਾਂਗੇ।
ਹਾਂ, ਚਾਰ ਸਪੇਰੇ ਤੁਹਾਨੂੰ। ਹਾਂ, ਗੁੱਡੀਅਰ ਦੇ ਟਾਇਰ ਆ ਮਗਰਲੇ ਭਰਾ ਮੇਰੇ। ਪੂਰਾ ਸੋਹਣਾ ਟਰੈਕਟਰ ਦੇਖੋ, ਕਿਸੇ ਪਾਸੇ ਨਾ ਤੇਲ ਦਾ ਤੌਕਾ ਕਿਹੜਾ ਸਿੱਟਦਾ, ਪੂਰਾ ਸੋਹਣਾ ਟਰੈਕਟਰ ਆ। ਤੇ ਹਾਂ ਜਾਂ ਨਾ?
ਧੋਤਾ ਧੋਤਾ ਵੀ ਨਹੀਂ, ਹਾਂ ਜਾਂ ਨਾ, ਪਚੱਤਰ ਹਜ਼ਾਰ ਦਾ ਸੌਦਾ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂ ਜੀ, ਕੱਲੀ ਬੈਟਰੀ ਦਾ ਨਹੀਂ, ਕੁਛ ਨਹੀਂ ਕਰਨਾ।
ਤੇ ਆ ਆ ਠੀਕ ਹੈ ਜੀ। ਤੇ ਆ ਵਿੱਚ ਹੀ ਆ ਬਕਸੇ ਜੀ?
ਆ ਬਾਕਸ ਦੇ ਵਿੱਚ ਹੀ ਡੈਕ ਹੈ ਨਹੀਂ ਜੀ, ਅਗਲੇ ਨੇ ਲਾ ਲਿਆ ਸੀਗਾ ਜੀ।
ਡਿੱਕ ਡਿੱਕ ਹੈ ਨਹੀਂ, ਲਾਹ ਲਿਆ ਅਗਲੇ ਨੇ।
ਹੂੰ, ਆ ਜਾਓ, ਐਵੇਂ ਆਈ ਬਸ।
ਐਵੇਂ ਜ਼ਿਕਰ ਹੀ ਆ ਮੰਨਦਾ, ਹੋਰ ਕੁਝ ਨਹੀਂ ਨਾਲ। ਹਾਂ, ਠੀਕ ਹੈ ਜੀ।
ਪੀ ਬੀ ਚੁਤਾਲੀ ਨੰਬਰ
ਪੀ ਵੀ ਚੁਤਾਲੀ ਨੰਬਰ। ਇਹ ਤੋਂ ਬਾਅਦ ਆ ਗਿਆ ਆਇਸ਼ਰ ਜੀ।
ਆ ਸਾ ਜੀ, ਅੱਠ ਮਾਡਲ, ਐਚ ਆਰ ਨੰਬਰ ਆ ਜੀ।
ਹਾਂਜੀ ਹਾਂਜੀ
ਤੇ ਟਾਇਰ ਇਹਦੇ ਹੈਗੇ ਨੇ ਚਾਲੀ ਪੰਤਾਲੀ ਪੈਸੇ।
ਹਾਂਜੀ ਹਾਂਜੀ। ਤੇ ਅੱਛਾ ਜੀ, ਗੇਅਰ ਇੰਜਨ ਦਾ ਪੂਰਾ ਵਧੀਆ।
ਗੇਅਰ ਇੰਜਨ ਦਾ ਬਹੁਤ ਵਧੀਆ ਜੀ। ਹਾਂ, ਇੱਕ ਲੱਖ ਤੇ ਪੈਂਤੀ ਹਜ਼ਾਰ ਦੇ
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦਾ ਬਸ ਦੇਣਾ ਹੀ ਹੈ।
ਹਾਂ ਦੇਣੀ ਆ, ਮਾਨਤਾਨ ਕਰਾਂਗੇ ਵਧੀਆ ਪੂਰੀ।
ਤੇ ਇਹਦੀ ਬੈਟਰੀ ਵਧੀਆ ਨਵੀਂ ਆ ਨਾ, ਸੈਲਫ ਸਟਾਰਟ ਆ ਭਰਾ ਮੇਰੇ।
ਹਾਂ, ਸੈਲਫ ਸਟਾਰਟ।
ਚਾਰ ਸਪੇਰਾਂ ਤੁਹਾਨੂੰ ਦਿਖਾਉਂਦੇ ਆ, ਪੂਰਾ ਸੋਹਣਾ ਟਰੈਕਟਰ। ਇਹਦੀ ਫੱਟ ਛਤਰੀ ਜੀ ਸਾਰਾ ਹੀ ਆ, ਬਸ ਐਂ ਦੇਣਾ।
ਹਾਂ ਹੀ ਹੈ। ਹਾਂ ਹਾਂ ਜੀ,
ਠੀਕ ਆ। ਤੇ ਕਿੰਨੇ ਦਾ ਆਖਿਆ ਜੀ ਆਪਾਂ ਦੇਣਾ?
ਪੈਂਤੀ ਕਿਹਾ ਜੀ, ਮਾਨਤਾਨ ਕਰਦਾ ਹਾਂ, ਤੀਹ ਦਾ ਲੰਘੂ ਆ ਜੀ,
ਇੱਕ ਲੱਖ ਪੈਂਤੀ ਹਜ਼ਾਰ ਦਾ। ਠੀਕ ਆ ਜੀ। ਤੇ ਬਾਕੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਤੋਂ।
ਹਾਂ, ਤੇ ਪੂਰਾ ਸੋਹਣਾ ਟਰੈਕਟਰ ਹੈ। ਉਦੋਂ ਬਾਅਦ ਆ ਗਿਆ ਫੇਰ ਇਕਤਾਲੀ ਵਾਲਾ।
ਹਾਂਜੀ, ਇਹ ਹੈਗਾ ਜੀ ਆਪਣਾ।
ਇਹਦੀ ਬੈਟਰੀ ਵੀ ਨਵੀਂ ਹੈ ਨਾ ਜੀ, ਸੈਲਫ ਸਟਾਰਟ।
ਹਾਂ, ਬੈਟਰੀ ਸਹੀ ਹੈ ਜੀ, ਸੈਲਫ ਸਟਾਰਟ ਜੀ।
ਇੰਜਨ ਗੇਅਰ ਦਾ ਕਿਵੇਂ ਜੀ?
ਇਹ ਜਗ੍ਹਾ ਦਾ ਪੂਰਾ ਓਕੇ ਜੀ, ਤੁਹਾਨੂੰ ਪਤਾ ਹੀ ਲੱਗੀ ਜਾਂਦਾ।
ਹਾਂ, ਸਤਾਰਾਂ ਮਾਡਲ ਆ, ਇੰਜ ਚਾਰੇ ਅੱਧੇ ਟਾਇਰ ਆ ਭਰਾ ਮੇਰੇ।
ਸਤਾਰਾਂ ਮਾਡਲ ਆ ਜੀ, ਟਾਇਰ ਚਾਰੇ ਅੱਧੇ ਆ ਜੀ,
ਤੇ ਹਾਂ, ਮਗਰਾੜਾ ਮਗਰੂੜਾ ਦਾ ਪੂਰਾ ਸੋਹਣਾ ਟਰੈਕਟਰ ਪਿਆ।
ਮੂਹਰਲੇ ਸੱਤਰ ਪੈਸੇ, ਮਗਰਲੇ ਅੱਧੇ। ਹਾਂ, ਐਚ ਆਰ ਇਹ ਆ ਜੀ।
ਹਾਂ, ਐਚ ਆਰ ਹੀ ਇਹ ਆ, ਪੂਰਾ ਸੋਹਣਾ ਟਰੈਕਟਰ।
ਹਾਂ, ਇਹ ਹੋਊਗਾ ਜੀ। ਹਾਂ, ਮੌਕੇ ਤੇ ਹੋਊਗਾ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਸੌਦਾ ਹੋਊ।
ਹਾਂਜੀ, ਇੱਕ ਲੱਖ ਪਚਾਸੀ ਹਜ਼ਾਰ ਦਾ ਆਪਾਂ ਮੰਨ ਕੇ ਚੱਲ ਦੇਣਾ, ਬਾਕੀ ਮਾਣ ਤਾਣ ਹੋ ਜੂਗਾ ਮਾੜਾ ਮੋਟਾ।
ਹਾਂ, ਸਮਾਨ ਤਾਂ ਹੋ ਉਹ ਤਾਂ ਕੋਈ ਗੱਲ ਸਾਰਾ ਕੁਝ ਜੀ।
ਡੰਡਾ ਫੱਟੀ ਛਤਰੀ ਹੈਗੀ ਇਹ। ਠੀਕ ਆ ਜੀ।
ਹਾਂ, ਇਹ ਸਤਾਰਾਂ ਮਾਡਲ ਆ ਜੀ, ਮਗਲੇ ਟਾਇਰ ਅੱਧੇ, ਮੂਹਰਲੇ ਸੱਤਰ ਰੁਪਏ।
ਇਹ ਹਾਂ ਸਤਾਰਾਂ ਮਾਡਲ ਆ ਭਰਾ ਮੇਰੇ, ਸਾਰਾ ਓਰੀਜਨਲ ਹੈ ਕਿਤੇ।
ਓਰੀਜਨਲ ਆ ਜੀ ਸਾਰਾ। ਮਗਰਾਟਾ ਦੇ ਰੰਗ ਵੱਜਿਆ ਹੋਇਆ, ਮਗਰਾਟਾ ਦੇ ਵੱਜਿਆ ਹੋਇਆ ਮਾੜਾ ਮੋਟਾ ਹੀ ਸਾਰੇ ਮਾਰਿਆ।
ਹਾਂ, ਮਾੜਾ ਮੋਟਾ ਮਗਰੇਟਾਂ ਦੇ। ਹਾਂ, ਠੀਕ ਹੈ ਜੀ।
ਹਾਂਜੀ, ਅੱਗੇ ਆ ਜਾਓ ਜੀ।
ਹਾਂ, ਅੱਗੇ ਫੇਰ ਆ ਗਿਆ ਜੀ ਇਕਤਾਲੀ ਵਾਲਾ।
ਇਹ ਗਿਆਰਾਂ ਮਾਡਲ ਆ ਜੀ।
ਇਹ ਗਿਆਰਾਂ ਮਾਡਲ ਆ, ਇਹਦੀ ਛਤਰੀ ਹੈ ਜੀ।
ਹਾਂਜੀ, ਇਹ ਛਤਰੀ ਹੈ ਨਹੀਂ ਇਹਦੀ। ਇਹ ਟਾਇਰ ਹੈਗੇ ਨੇ ਚਾਰੇ, ਮਗਰਲੇ ਸੱਤਰ ਪੈਸੇ ਤੇ ਮੂਹਰਲੇ ਨੱਬੇ ਪੈਸੇ।
ਹਾਂਜੀ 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 ਹਾਂਜੀ।
ਇਹ ਦੇਵਾਂਗੇ ਮੌਕੇ ਤੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਦਾ ਲੈਣ ਦੇਣਾ।
ਇੱਕ ਲੱਖ ਪਚਵੰਜਾ ਹਜ਼ਾਰ ਦਾ।
ਹਾਂ, ਮੁੱਲ ਤਾਂ ਪੈਂਹਠ ਆ।
ਠੀਕ ਹੈ ਜੀ। ਮੁੱਲ ਇਹਦਾ ਪੈਂਹਠ ਹਜ਼ਾਰ ਆ ਭਰਾ ਮੇਰੇ, ਇੱਕ ਲੱਖ ਤੇ ਬਾਈ ਕਹਿੰਦਾ ਪਚਵੰਜਾ ਦੇਵਾਂਗੇ।
ਇਹਦੇ ਨਾਲ ਇਧਰਲੀ ਨਾ ਓਕੇ ਜਮਾ ਹੀ ਜਗ੍ਹਾ ਸਾਰੇ ਵਧੀਆ ਹੁੰਦੇ ਨੇ ਆਪਣੇ ਕੋਲ।
ਹਾਂ, ਤੇ ਇਹਦਾ ਇੰਜਨ ਗੇਅਰ ਜੀ? ਹਾਂਜੀ। ਤੇ ਇੱਧਰਲਾ?
ਇਹ ਵਿਕ ਗਿਆ।
ਇਹ ਵਿਕ ਗਿਆ।
ਹਾਂ, ਉਹ ਵਿਕ ਗਿਆ।
ਠੀਕ ਹੈ ਜੀ। ਇਹ ਵੀ ਪੂਰਾ ਘੈਂਟ ਸੀਗਾ ਨਾ। ਇਹ ਕਿੰਨਾ ਦਿੱਤਾ ਜੀ?
ਹਾਂ, ਇਹ ਦੋ ਲੱਖ ਤੇ ਪੱਚੀ ਹਜ਼ਾਰ ਦਾ ਸੌਦਾ ਹੋਇਆ ਜੀ।
ਦੋ ਲੱਖ ਪੱਚੀ ਹਜ਼ਾਰ ਦਾ ਸੌਦਾ ਹੋ ਗਿਆ ਭਰਾ ਮੇਰੇ ਦਾ। ਇਹ ਤੋਂ ਬਾਅਦ ਆ ਗਿਆ ਸੱਤ ਸੌ ਪੈਂਤੀ ਕੋਕਾ ਪੀਸ ਇਹ ਵੀ ਹੈ ਨਾ।
ਹਾਂ, ਕੋਕਾ ਜੀ, ਜਿੰਨਾ ਕਹਿੰਦੇ ਉਹਨਾਂ ਕੋਕਾ।
ਇਹ ਇਹ ਪੰਜਾਬ ਨੰਬਰ ਹੈ ਜੀ?
ਦਿਖਾ ਸਮਾਨ, ਪੰਜਾਬ ਨੰਬਰ ਆ ਜੀ।
ਹਾਂਜੀ।
ਤੇ ਜਮਾ ਜਿੰਨਾ ਕਹਿੰਦੇ ਉਨੀ ਚੰਗਾ ਪਿਆ ਜੀ।
ਦੇਖੋ ਭਰਾ ਮੇਰੇ, ਐ ਜਮਾਨਾ ਕੋਕਾ ਪੀਸ ਹੀ ਪਿਆ ਜਮਾ।
ਹਾਂ, ਜਮਾ ਬਾਈ ਸਮਾਈ ਵਾਲੇ ਬੰਦੇ, ਆਪਾਂ ਕੁਛ ਨਹੀਂ ਕਰਾਇਆ, ਅਗਲੇ ਕੋਲ ਸਮਾਈ ਸੀ ਜੀ ਬਾਈ।
ਹਾਂ, ਸਹੀ ਗੱਲ ਹੈ। ਹਾਂ, ਕਿਸੇ ਪਾਸੇ ਤੌਕਾ ਵੀ ਨਹੀਂ ਛੱਡਦਾ ਤੇਲ ਦਾ।
ਮੂਹਰਲੇ ਟਾਇਰ ਨਵੇਂ ਆ ਜੀ, ਮਗਰਲੇ ਚਾਲੀ ਪੈਸੇ।
ਹਾਂ, ਪੂਰਾ ਸੋਹਣਾ ਟਰੈਕਟਰ ਹੈ, ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਦਿਖਾ ਦੇ ਵੀ ਸਮਾਨ, ਮਗਰ ਗੇੜਾ ਮਰਵਾ ਦੇ।
ਡੰਡਾ ਫੱਟੀ ਛਤਰੀ ਮਿਲੂਗਾ ਜੀ?
ਹਾਂ, ਸਾਰਾ ਕੁਛ ਨਾਲ ਹੀ ਹੈ ਬਈ।
ਸਾਰਾ ਕੁਛ, ਸਾਰਾ ਕੁਛ ਨਾਲ ਆ।
ਮਗਰਾੜ ਦੇ ਪਹਿਲੇ।
ਮਗਰਿਆੜ ਮਗਰੂੜਾ ਜਮਾ ਸਾਰਾ ਓਰੀਜਨਲ ਹੀ ਪਿਆ ਨਾ।
ਹਾਂ, ਆ ਦੇਖੋ, ਪੂਰੇ ਸੌਂਕੀ ਬੰਦੇ ਕੋਲੇ ਸੀਗਾ ਜੀ, ਸਾਰਾ ਸਮਾਨ ਨਾਲ ਆ।
ਪੂਰਾ ਸੋਹਣਾ ਟਰੈਕਟਰ ਹੈ, ਦੇਖੋ ਪੂਰੇ ਸੌਂਕੀ ਬੰਦੇ ਕੋਲੇ ਸੀ ਭਰਾ ਮੇਰੇ। ਹਾਂ, ਪੂਰਾ ਸਾਫ ਟਰੈਕਟਰ ਹੈ, ਨਹੀਂ ਹੈਗਾ ਵੀ ਕਿਤੋਂ ਗਲਿਆ ਗੁਲਿਆ ਜਿਹਾ ਹੈਗਾ ਯਾਰ। ਤੇ ਪੂਰਾ ਸਾਫ ਟਰੈਕਟਰ, ਮਗਰਾੜਾ ਮਗਰੂੜਾ ਦਾ ਪੂਰਾ ਘੈਂਟ ਟਰੈਕਟਰ ਆ। ਇਹਦੀ ਡਿਮਾਂਡ ਕੀ ਹੈ ਜੀ?
ਇੱਕ ਲੱਖ ਚਾਲੀ ਹਜ਼ਾਰ ਦੇਣਾ ਜੀ, ਪੰਜ ਚਾਰ ਹਜ਼ਾਰ ਮੌਕੇ ਤੇ ਛੋੜ ਦੇ।
ਇੱਕ ਲੱਖ ਤੇ ਚਾਲੀ ਹਜ਼ਾਰ ਤਾਂ ਦੇਣਾ ਹੀ ਆ।
ਹਾਂ, ਮੌਕੇ ਤੇ ਪੰਜ ਚਾਰ ਪੰਜ ਚਾਰ ਹਜ਼ਾਰ ਦੇ ਛੱਡ ਦਿਆਂਗੇ,
ਮੰਨ ਕੇ ਚੱਲ ਪੰਜ, ਹਾਂ, ਪੰਜ ਸੱਤ ਹਜ਼ਾਰ ਉਹ ਜੀ। ਅਠਾਨਵੇਂ ਮਾਡਲ ਹੈ ਨਾ ਇਹ?
ਪੈਂਤੀ ਦਾ ਦੇ ਦਿਆਂਗੇ, ਅਠਾਨਵੇਂ ਪੈਂਤੀ ਦੇ ਦਿਆਂਗੇ।
ਅਠਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ। ਬਾਕੀ ਬਾਈ ਨੂੰ ਆਪਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ, ਤੇ ਬਾਈ ਨੂੰ ਫੋਨ ਕਰ ਲਿਓ। ਤੇ ਪੂਰੇ ਘੈਂਟ ਟਰੈਕਟਰ ਆ ਯਾਰ, ਦੇਖੋ।
ਹਾਂ, ਬਾਕੀ ਬਾਈ ਆਪਣੇ ਟਰੈਕਟਰ ਸਾਰੇ ਵਧੀਆ ਹੁੰਦੇ ਆ, ਆਪਾਂ ਕੋ ਸੇਠਾਂ ਤੋਂ ਲੈਂਦੇ ਆ ਜਾਂ ਭੱਠਿਆਂ ਤੋਂ ਲੈਂਦੇ ਆ, ਇਹਨਾਂ ਕੋਲੇ ਮਾੜਾ ਟਰੈਕਟਰ ਕੱਢਦਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹੂੰ
ਬਾਕੀ ਜੇ ਮੈਂ ਆਖਾਂ ਵੀ ਮੈਂ ਇਹਨਾਂ ਦਾ ਕੰਮ ਕਰਾਇਆ, ਮੈਂ ਗੱਪ ਮਾਰਦਾ ਕੀ ਫਾਇਦਾ ਜੀ। ਅਸੀਂ ਤਾਂ ਉਹਦਾ ਕੰਮ ਕਰਾਉਣੇ ਆ ਜਿਹੜਾ ਜਮਾ ਭਾਲਦਾਗਾ, ਜਦੋਂ ਸਹੀ ਆ ਉਹਦਾ ਕੋਈ ਅਸੀਂ ਗੱਪ ਮਾਰ ਕੇ ਦੇਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਫੋਨ ਉਹੀ ਕਰਿਓ ਬਾਈ ਜਿਹੜੇ ਨੂੰ ਲੋੜ ਆ।
ਤੇ ਹਾਂ ਹਾਂ, ਜਿਹਨੇ ਲੈਣਾ ਹੈ।
ਤੁਸੀਂ ਰਜਾਈ 'ਚ ਬਹਿ ਕੇ ਫੋਨ ਮਾਰੀ ਜਾਂਦੇ ਨੇ, ਅਸੀਂ ਟੋਚਨ ਪਾ ਕੇ ਦੂਰੋਂ ਟਰੈਕਟਰ ਲਿਆਉਣੇ ਆ, ਪ੍ਰੋਬਲਮ ਆਉਂਦੀ ਆ।
ਹਾਂ, ਫਿਰ ਔਖਾ ਜਿਹਾ ਹੋ ਜਾਂਦਾ ਜੀ।
ਹਾਂ, ਉਹ ਤੁਹਾਡੇ ਨਾਲ ਮੋਹ ਪਿਆਰ ਵਾਧੂ ਆਪਣਾ, ਅਸੀਂ ਬਿੱਲ ਨਹੀਂ ਬਚਣ ਦਿੰਦੇ।
ਹਾਂ,
ਜੇ ਬਾਰਾਂ ਵਜੇ ਵੀ ਕੋਈ ਫੋਨ ਕਰਦਾ, ਅਸੀਂ ਤਾਂ ਵੀ ਚੱਕਦੇ ਆ।
ਹਾਂਜੀ ਹਾਂਜੀ। ਹੂੰ ਤੇ ਬਾਕੀ ਮੈਂ ਭਰਾਵਾਂ ਨੂੰ ਕਹਿਣਾ ਵੀ ਜਿਵੇਂ ਬਾਈ ਨੇ ਆਖਿਆ ਬਾਰਾਂ ਵਜੇ ਤੱਕ ਕਰਿਓ ਵੀ ਨਾ, ਤੇ ਫੋਨ ਫੋਨ ਚੱਕਣੇ ਬਹੁਤ ਔਖੇ ਹੋ ਜਾਂਦੇ ਨੇ, ਬਹੁਤ ਆਉਂਦੇ ਨਾ।
ਹਾਂ, ਬਹੁਤ ਹੂੰ ਉਹੀ ਉਹੀ ਸੰਪਰਕ ਕਰਿਓ।
ਤੇ ਜਿਹਨੇ ਲੈਣਾ ਟਰੈਕਟਰ ਉਹੀ ਫੋਨ ਕਰਿਓ। ਹਾਂ, ਤੇ ਆਪਣਾ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਚੁਰੰਜਾ ਪੰਜ ਉੱਨੀ,
ਹਾਂਜੀ। ਅਠਾਨਵੇਂ ਇੱਕ ਸੌ ਉਨਾਹਠ ਚੁਰੰਜਾ ਪੰਜ ਸੌ ਉੱਨੀ।
ਚੁਰੰਜਾ ਪੰਜ ਸੌ ਉੱਨੀ। ਬਲਵੀਰ ਮੇਰਾ ਨਾਂ ਜੀ।
ਹਾਂਜੀ
ਤਲਵੰਡੀ ਸਾਬੋ ਆਪਣੀ ਕੋਠੀ ਹੈ, ਥੱਲੇ ਹਾਲ ਦੇ ਵਿੱਚ ਆਪਣੇ ਟਰੈਕਟਰ ਖੜੇ ਹੁੰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਲੋਕਲ ਤਲਵੰਡੀ ਦੇ ਆ।
ਤੇ ਲੋਕਲ ਤਲਵੰਡੀ ਸਾਹਿਬ ਹੋਈ ਆ।
ਹਾਂ ਜੀ, ਆਹ ਨਾਲ ਹੀ ਹੈ ਕੋਠੀ ਜੀ।
ਹਾਂ ਹਾਂ, ਜੇ ਕਿਸੇ ਭਰਾ ਨੇ ਲੈਣਾ ਹੋਵੇ ਭਰਾ ਮੇਰੇ ਟਰੈਕਟਰ ਤੇ ਹਾਂ,
ਅੱਜ ਟਰੈਕਟਰ ਮੰਡੀ 'ਚ ਖੜੇ ਆ ਆਪਣੇ, ਇੱਥੋਂ ਤਿੰਨ ਕਿੱਲੇ ਵਾਹੀ ਆਪਣੀ ਕੋਠੀ ਹੈ, ਰੋੜੀ ਰੋਡ।
ਠੀਕ ਹੈ ਜੀ। ਤੇ ਆਹ ਪੰਪ ਦੇ ਸਾਹਮਣੇ ਪੰਪ ਕਿਹੜਾ ਜੀ ਇਹ?
ਪੰਪ ਆ, ਪੰਪ ਆ ਗਿਆ ਜੀ।
ਇਹ ਪੰਪ ਕਿਹੜਾ ਜੀ?
ਇਹ ਪੰਪ ਹੁਣ ਬੰਦ ਹੋਇਆ ਪਿਆ ਜੀ, ਇਹਦੇ ਨਾਲ ਬੱਲੋ ਕੰਡਾ ਜੀ, ਬਰੀਤੀ ਬੈਰੀ ਵਾਲਾ ਬੱਲੋ ਕੰਡਾ, ਬੱਲੋ ਕੰਡੇ ਕੋਲ ਕੋਠੀ ਆਪਣੀ ਆ, ਨਾਲ ਹੀ ਬੱਲੋ ਕੰਡਾ, ਦੋ ਕਿੱਲੇ ਤੇ ਜੀ ਇੱਥੋਂ।
ਨਹੀਂ ਇਹਦਾ ਨਾਂ? ਅੱਛਾ, ਬੱਲੋ ਕੰਡਾ। ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਆਪਣੇ ਆਹ ਰਵਿਦਾਸ ਚੌਂਕ ਚ ਉਤਰ ਕੇ ਸਿੱਧੇ ਆ ਜਾਣ ਬਸ ਸਰਦੂਲਗੜ੍ਹ ਰੋਡ ਤੇ।
ਹਾਂ, ਬਾਏ ਸਿੱਧੇ ਆ ਜਾਣਾ। ਹਾਂ।
ਹਾਂਜੀ, ਤੇ ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਮੇਰੇ, ਤੇ ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆ। ਤੇ ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਓਕੇ ਭਰਾ, ਧੰਨਵਾਦ।